ਜ਼ਿਲ੍ਹਾ ਬਟਾਲਾ ਦੇ ਥਾਣਾ ਕਿਲਾ ਲਾਲ ਸਿੰਘ ਅਧੀਨ ਪੈਂਦੇ ਪਿੰਡ ਦਾਲਮ ਦੇ ਅੱਡੇ ਵਿੱਚ ਸੁਨਿਆਰੇ ਦੀ ਦੁਕਾਨ ਨੂੰ ਬੀਤੀ ਰਾਤ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ ਤੇ ਦੁਕਾਨ ਦਾ ਸ਼ਟਰ ਤੋੜ ਕੇ ਸੋਨਾ, ਚਾਂਦੀ ਅਤੇ ਨਕਦੀ ਲੈ ਕੇ ਰਫੂ ਚੱਕਰ ਹੋ ਗਏ। ਦੁਕਾਨ ਮਾਲਕ ਦੇ ਭਰਾ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਦਾ ਤਕਰੀਬਨ ਵੀਹ ਤੋਂ ਪੱਚੀ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਐਸਐਚਓ ਕਿਲਾ ਲਾਲ ਸਿੰਘ ਪ੍ਰਭਜੋਤ ਸਿੰਘ ਨੇ ਪੁਲਿਸ ਪਾਰਟੀ ਸਮੇਤ ਮੌਕਾ ਵੇਖਿਆ ਤੇ ਦੁਕਾਨ ਮਾਲਕਾਂ ਦੇ ਬਿਆਨਾਂ ਤੇ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਕਹੀ।
ਸਾਡੀ ਦੁਕਾਨ ਤੇ ਚੋਰੀ ਮੇਰੇ ਬ੍ਰਦਰ ਨੇ ਵੱਡੇ ਜਗਜੀਤ ਸਿੰਘ ਜੀ, ਜਗਜੀਤ ਦੇ ਨਾਂ ਤੇ ਨੇ ਦੁਕਾਨ ਆ, ਤੇ ਤਕਰੀਬਨ ਰਾਤੀ ਸੱਤ ਵਜੇ ਦੁਕਾਨ ਬੰਦ ਕਰਕੇ ਆਏ ਨੇ ਤੇ ਸਵੇਰੇ ਇਹਨਾਂ ਨੂੰ ਛੇ ਵਜੇ ਪਤਾ ਲੱਗਾ ਕਿ ਸਾਡੀ ਦੁਕਾਨ ਜਿਹੜੀ ਆ ਉਹ ਕਿਸੇ ਨੇ ਭੰਨ ਦਿੱਤੀ ਆ। ਤੇ ਸੋ ਜਿਸ ਤਰ੍ਹਾਂ ਇਹਨਾਂ ਨੂੰ ਇਨਫੋਰਮ ਹੋਇਆ, ਇ- ਉਸੇ ਵੇਲੇ ਦੁਕਾਨ ਤੇ ਆਏ ਨੇ ਤੇ ਦੁਕਾਨ ਤੇ ਆਣ ਕੇ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਹੈ ਔਰ ਇੱਥੇ ਮੌਕੇ ਤੇ ਐਸਐਚਓ ਸਾਹਿਬ ਆਪਣੇ ਸਟਾਫ ਦੇ ਨਾਲ ਪਹੁੰਚੇ ਨੇ। ਉਹਨਾਂ ਨੇ ਆਣ ਕੇ ਤੇ ਜਿਹੜਾ ਇਹ ਕਿ ਵੀ ਦੁਕਾਨ ਦਾ ਜਾਇਜ਼ਾ ਲਿਆ ਹੈ ਔਰ ਆਸੇ-ਪਾਸੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਨੇ ਉਹਨਾਂ ਨੂੰ ਖੰਗਾਲ ਰਹੇ ਨੇ ਔਰ ਸੰਪੂਰਨ ਵਿਸ਼ਵਾਸ ਦਵਾਇਆ ਵਾ ਕਿ ਜਿਹੜਾ ਚੋਰ ਆਪਾਂ ਜਲਦ ਤੋਂ ਜਲਦ ਪਕੜ ਕੇ ਤੇ ਤੁਹਾਡੀ ਜਿਹੜੀ ਹੱਕ ਰਸੀ ਕਰਾਵਾਂਗੇ।
ਕੀ ਕੀ ਚੋਰੀ ਹੋਇਆ ਜੀ?
ਚੋਰੀ ਤਕਰੀਬਨ ਜੀ ਸਾਡੀ ਦੁਕਾਨ ਦੇ ਉੱਤੇ ਕੋਈ ਪੌਣੇ ਦੋ ਪੌਣੇ ਇੱਕ ਦੋ ਸੌ ਗ੍ਰਾਮ ਦੇ ਲਾਗੇ ਸਮਾਨ ਸੀਗਾ ਸੋ ਗੋਲਡ ਦਾ ਜੀ, ਉਹ ਚੋਰੀ ਹੋ ਚੁੱਕਾ ਹੈ। ਕੁਛ ਕੈਸ਼ ਸੀਗਾ, ਕੋਈ ਸਾਢੇ ਪੰਜ ਸਾਢੇ ਪੰਜ ਲੱਖ ਦੇ ਤਕਰੀਬਨ ਕੈਸ਼ ਸੀਗਾ, ਉਹ ਚੋਰੀ ਹੋਇਆ ਜੀ। ਔਰ ਪੁਰਾਣੀ ਚਾਂਦੀ, ਕੋਈ ਨਵੀਂ ਚਾਂਦੀ ਪਾ ਕੇ ਪੰਦਰਾਂ ਸੋਲਾਂ ਕਿਲੋ ਚਾਂਦੀ ਸੀ ਦੁਕਾਨ ਦੇ ਉੱਪਰ ਪਈ ਹੋਈ, ਉਹ ਚੋਰੀ ਹੋਇਆ। ਤਕਰੀਬਨ ਲਗਭਗ ਸਾਡਾ ਪੱਚੀ ਤੋਂ ਤੀਹ ਲੱਖ ਦੇ ਲਾਗੇ ਤੱਕ ਨੁਕਸਾਨ ਹੋਇਆ।
ਹਾਂਜੀ, ਇਹ ਇਨਫੋਰਮੇਸ਼ਨ ਆਈ ਸਵੇਰੇ ਕਿ ਦਾਲ ਮੰਡੀ ਜਗਜੀਤ ਜਵੈਲਰਸ ਹੈਗੇ ਨੇ, ਉਹਨਾਂ ਨੇ ਦੱਸਿਆ ਕਿ ਸਾਡੀ ਦੁਕਾਨ ਦੇ ਸ਼ਟਰ ਤੋੜ ਕੇ ਤੇ ਅੰਦਰੋਂ ਸਮਾਨ ਚੋਰੀ ਕਰਕੇ ਲੈ ਗਏ। ਉਹਨਾਂ ਦੇ ਬਿਆਨਾਂ ਤੇ ਕਾਰਵਾਈ ਕਰ ਰਹੇ।